ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਣ ਲੱਗੇ ਆਪਾਂ ਬਦਾਮ ਮਿਲਕ। ਆਪਾਂ 2 ਕੱਪ ਦੁੱਧ ਦੇ ਲੈ ਲਏ, ਜਿੰਨਾ ਕੁ ਜਾਣੀ ਆਪਦੀ ਫੈਮਿਲੀ ਦੇ ਹਿਸਾਬ ਨਾਲ। ਤੇ ਆਪਾਂ 15-16 ਬਦਾਮ ਲੈ ਲਏ, ਭਿਉਂਤੇ ਸੀਗੇ ਸੁਬਾਹ ਸਾਝਰੇ। ਤੇ ਆਪਾਂ ਮਿਸ਼ਰੀ ਪਾਵਾਂਗੇ ਵਿੱਚ। ਆਪਾਂ ਲੈ ਲਈਏ ਥੋੜ੍ਹੀ ਜਿਹੀ, ਹਜੇ ਵੱਧ ਹੀ ਹੋ ਭੰਨ ਲੂ ਇਹਨੂੰ, ਥੋੜ੍ਹੀ ਜਿਹੀ ਘੱਟ ਪਾਵਾਂਗੇ, ਜ਼ਿਆਦਾ ਮਿੱਠਾ ਨਹੀਂ ਪਸੰਦ ਹੈਗਾ। ਤੇ ਆਪਾਂ ਦੁੱਧ ਰੱਖ ਲਿਆ ਥੋੜ੍ਹਾ ਜਿਹਾ ਵਿੱਚੋਂ ਆਹ। ਇਹ 'ਚ 2 ਚਮਚੇ ਪਾਵਾਂਗੇ ਆਪਾਂ ਕਸਟਰਡ ਦੇ ਇਹਦੇ ਵਿੱਚ। ਇਹ ਕੱਚੇ ਦੁੱਧ ਦੇ ਵਿੱਚ ਹੀ ਇਹਨੂੰ ਪਾਉਣਾ, ਦੋ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ, ਮੁੜ ਕੇ ਤਾਂ ਫਿਰ ਕੀ ਫਾਇਦਾ, ਐਂ ਲੱਗੂ ਜਿਵੇਂ ਕਸਟਰਡ ਹੀ ਬਣਾਉਣੇ ਹੁੰਦੇ ਆ ਆਪਾਂ। ਦੋ ਹੀ ਪਾਵਾਂਗੇ ਇਹਦੇ 'ਚ। ਚਲੋ ਦੁੱਧ ਨੂੰ ਉਬਾਲਾ ਦੇਣਾ ਧਰਦੇ ਹਾਂ। ਦੁੱਧ ਆਪਣੇ ਨੂੰ ਉਬਾਲਾ ਆ ਗਿਆ ਕੇਰਾਂ। ਇਹ ਫੁੱਲ ਫੈਟ ਦੁੱਧ ਹੀ ਆਪਣਾ ਲਿਆ ਹੋਇਆ ਇਹ। ਆਹ ਆਪਾਂ ਲਏ, ਆਪਣੇ ਕੋਲੇ ਕਾਜੂ ਗ੍ਰਾਈਂਡ ਕੀਤੇ ਹੋਏ ਸੀ, ਆਹ ਵਾਲੇ, ਆਹ ਲਏ ਆਪਾਂ, ਇਹ ਪਾ ਦਿਆਂਗੇ ਵਿੱਚ। ਜਿਹੜਾ ਆਪਣੇ ਕੋਲ ਕਸਟਰਡ ਆ ਉਹ ਪਾ ਦਿੰਦੇ ਹਾਂ ਆਪਾਂ ਵਿੱਚ ਥੋੜ੍ਹਾ ਥੋੜ੍ਹਾ ਕਰਕੇ। ਕਸਟਰਡ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ ਆਪਾਂ। ਇਹਨੂੰ ਚੰਗੀ ਤਰ੍ਹਾਂ। ਹੁਣ ਜਿਹੜੇ ਆਪਣੇ ਕਾਜੂ ਆ ਨਾ ਗ੍ਰਾਈਂਡ ਕੀਤੇ ਹੋਏ, ਇਹ ਪਾ ਦਿੰਦੇ ਹਾਂ ਵਿੱਚ ਇਹਦੇ। ਹੁਣ ਆਪਾਂ ਆਪਣੀ ਮਿਸ਼ਰੀ ਵੀ ਪਾ ਦਿੰਦੇ ਹਾਂ ਇਹਦੇ ਵਿੱਚ। ਬਾਕੀ ਮਿੱਠਾ ਤੁਸੀਂ ਆਪਦੇ ਹਿਸਾਬ ਦੇ ਨਾਲ, ਜਿੰਨਾ ਕੁ ਤੁਹਾਨੂੰ ਮਿੱਠਾ ਚਾਹੀਦਾ। ਹਾਂਜੀ, ਆਪਣੇ ਇਹਨੂੰ ਦੁੱਧ ਸਾਰਾ ਕੁਝ ਜਿਹੜਾ ਪਾਇਆ ਸੀ ਆਪਣੇ, ਕਾਜੂ ਵੀ, ਕਸਟਰਡ ਵੀ, ਸਾਰਾ ਕੁਝ ਨੂੰ ਉਬਾਲਾ ਆ ਗਿਆ। ਤੇ ਹੁਣ ਆਪਾਂ ਵਿੱਚ ਜਿਹੜਾ ਆਪਣਾ ਬਦਾਮ ਗ੍ਰਾਈਂਡ ਕੀਤੇ ਹੋਏ ਉਹ ਪਾ ਦਿੰਦੇ ਹਾਂ ਵਿੱਚ। ਬਸ ਇਹਨੂੰ ਵੀ ਹੁਣ 1-2 ਕੁ ਮਿੰਟ ਪਕਾਵਾਂਗੇ ਆਪਾਂ। ਜੀ, ਉਬਾਲਾ ਆ ਗਿਆ, ਬਹੁਤ ਵਧੀਆ ਬਣ ਗਿਆ ਇਹ। ਗੈਸ ਬੰਦ ਕਰ ਦਿੰਦੇ ਹਾਂ ਆਪਾਂ। ਇਹਨੂੰ ਠੰਡਾ ਕਰਨ ਲਈ ਕਿਸੇ ਭਾਂਡੇ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਬਣ ਗਿਆ, ਬਹੁਤ ਵਧੀਆ ਬਣਿਆ, ਗਾੜ੍ਹਾ ਗਾੜ੍ਹਾ ਬਹੁਤ ਵਧੀਆ ਬਣਿਆ। ਆਪਾਂ ਇਹਨੂੰ ਕਿਸੇ ਭਾਂਡੇ 'ਚ ਕੱਢ ਲੈਂਦੇ ਆਪਾਂ ਨਾ। ਥੋੜ੍ਹਾ ਜਿਹਾ ਠੰਡਾ ਕਰਕੇ, ਠੰਡਾ ਹੋ ਲੈਣ ਦੇ, ਫਿਰ ਫਰਿੱਜ 'ਚ ਰੱਖਾਂਗੇ ਇਹਨੂੰ। ਚਲੋ ਇਸ ਤਰ੍ਹਾਂ ਠਰ ਜੂਗਾ ਜੀ, ਇਹਨੂੰ ਫਰਿੱਜ 'ਚ ਰੱਖ ਲਾਂਗੇ। ਜਦੋਂ ਠੰਡਾ ਹੋ ਗਿਆ ਉਦੋਂ ਰੱਖਾਂਗੇ, ਹਜੇ ਤਾਂ ਬਾਹਲਾ ਗਰਮ ਆ। ਹਾਂਜੀ, ਬਣ ਗਿਆ ਆਪਣਾ ਵਧੀਆ, ਠੰਡਾ ਹੋ ਗਿਆ ਆਪਣਾ ਬਦਾਮ ਮਿਲਕ ਜਿਹੜਾ ਬਣਾਇਆ ਸੀ, ਬਹੁਤ ਸੋਹਣਾ ਬਣਿਆ, ਗਾੜ੍ਹਾ ਗਾੜ੍ਹਾ ਵਧੀਆ। ਇਹਨੂੰ ਹੁਣ ਆਪਾਂ ਗਲਾਸਾਂ ਦੇ ਵਿੱਚ ਪਾ ਲੈਂਦੇ ਹਾਂ। ਹਾਂਜੀ, ਆਪਣਾ ਮਿਲਕ ਬਦਾਮ ਬਣ ਕੇ ਤਿਆਰ ਹੋ ਗਿਆ ਜੀ। ਮਿਲਕ ਸ਼ੇਕ ਕਹਿ ਲਓ ਜਾਂ ਮਿਲਕ ਬਦਾਮ ਕਹਿ ਲਓ, ਇੱਕੋ ਹੀ ਗੱਲ ਆ। ਆਪਾਂ 2-2.5 ਘੰਟੇ ਫਰਿੱਜ ਦੇ ਵਿੱਚ ਰੱਖਿਆ ਇਹ। ਚਲੋ ਠੀਕ ਆ ਜੀ, ਤੁਹਾਨੂੰ ਚੰਗਾ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।